ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕੱਲ੍ਹ ਅਸੀਂ ਸ਼ਾਮ 4 ਵਜੇ ਗੋਬਿੰਦ ਘਾਟ ਪਹੁੰਚ ਗਏ ਸੀਗੇ। ਅੱਜ ਅਸੀਂ ਉੱਪਰ ਹੁਣ ਦਰਸ਼ਨਾਂ ਲਈ ਜਾ ਰਹੇ ਸੀਗੇ, ਗੋਬਿੰਦ ਧਾਮ ਪਹੁੰਚਾਂਗੇ ਅੱਜ। ਟਾਈਮ 6 ਵੱਜ ਗਏ ਨਾ, 6:15, 6:15 ਦਾ ਟਾਈਮ ਹੋ ਗਿਆ ਜੀ। ਹੁਣ ਅਸੀਂ ਚੱਲ ਰਹੇ ਹਾਂ, ਇੱਥੋਂ 4-5 ਘੰਟੇ ਲੱਗ ਜਾਣੇ ਆ। 14 ਕਿਲੋਮੀਟਰ ਦਾ ਪੈਦਲ ਸਫ਼ਰ ਹੈ ਜੀ ਇਹ। ਤੇ ਪਾਉਣੇ ਆ ਚਾਲੇ। ਚਾਲੇ ਪਾਉਣ ਤੋਂ ਪਹਿਲਾਂ ਅਰਦਾਸ ਬੇਨਤੀ ਕਰਦੇ ਹਾਂ ਗੁਰੂ ਮਹਾਰਾਜ ਦੇ ਚਰਨਾਂ 'ਚ।
ਸਾਰਿਆਂ ਨੂੰ ਜਾਣ ਦਿੰਦੇ ਵੀਰੇ? ਸਾਰਿਆਂ ਨੂੰ ਜਾਣ ਦਿੰਦੇ ਨੇ।
ਇਹ ਪਰਮਿਸ਼ਨ ਲੈਣੀ ਪੈਣੀ ਨੇ ਮੇਰੇ ਹਿਸਾਬ ਨਾਲ ਯਾਰ।
ਮੋਟਰਸਾਈਕਲ ਤਾਂ ਜਾਣ ਦਿੰਦੇ ਨਹੀਂ ਜੀ।
ਮੋਟਰਸਾਈਕਲ ਤਾਂ ਜਾਣ ਦਿੰਦੇ ਨੇ, ਪਰ ਮੇਰੇ ਖਿਆਲ 'ਚ ਪਰਮਿਸ਼ਨ ਨਾ ਲੈਣੀ ਪੈਂਦੀ ਹੋਵੇ।
ਪਰਮਿਸ਼ਨ ਲੈਣੀ ਨਹੀਂ ਤਾਂ ਸਾਰੀ ਚੜ੍ਹਨੀ ਫਿਰ ਇੰਨੇ ਖੜੇ ਨੇ ਥੱਲੇ। ਦੋ ਹੀ ਕਿਉਂ ਜਾ ਰਹੇ ਨੇ? ਇਹ ਗੱਡੀਆਂ ਵਾਲੇ ਕੋਲ ਪਰਮਿਟ ਹੋਊਗਾ।
ਇਹਨਾਂ ਕੋਲ ਪਰਮਿਟ ਹੋਊਗਾ, ਇਹਨਾਂ ਦਾ ਤਾਂ ਹੁੰਦਾ ਸਿਸਟਮ, ਪਰਮਿਟ ਹੋਊਗਾ ਇਹਨਾਂ ਕੋਲ ਤਾਂ।
ਉੱਤਰਾਖੰਡ ਸਰਕਾਰ ਦਾ।
ਆਪਣੇ ਕੋਲ ਤਾਂ ਪਰਮਿਟ ਹੈਗਾ ਤੁਰਨ ਦਾ?
ਆਪਣੇ ਕੋਲ ਤਾਂ ਆਲ ਇੰਡੀਆ ਦਾ ਆਪਣੇ ਕੋਲ।
ਠੀਕ ਹੈ।
ਆਲ ਇੰਡੀਆ ਲਾਇਸੈਂਸ ਤੇਰੇ ਯਾਰ ਦਾ ਨਹੀਂ ਆਖਦੀ।
ਗੋਬਿੰਦ ਘਾਟ ਗੁਰਦੁਆਰਾ ਸਾਹਿਬ ਰਹਿ ਗਿਆ ਨੀਚੇ ਹੁਣ।
ਇਹਨਾਂ ਦੇ ਪਿੱਛੇ ਬੜੀ ਉਬਾਲੇ ਮਾਰਦੀ, ਇੱਥੇ ਜਮੀ ਸੁੱਕ ਗਈ ਆ ਕੇ ਨਾ। ਇੱਥੇ ਆ ਕੇ ਸ਼ਾਂਤ ਹੁੰਦੀ ਹੈ, ਮੈਂ ਤਾਂ ਰਾਤ ਦਾ ਕਹੀ। ਬਈ ਉਹ ਤਗੜੇ ਬੰਦੇ ਸੀ, ਅਸੀਂ ਗਰੀਬ।
ਉਦਮ ਤੇਜ਼ ਆ ਆਪਣਾ ਤਾਂ, ਬਹੁਤ ਸਪੀਡ ਤੇਜ਼ ਆ ਉਦਮ ਦੀ। ਵਧੀਆ ਵੈਸੇ, ਸਾਹ ਪੱਕਿਆ ਹੋਇਆ ਨਾ ਮੁੰਡੇ ਦਾ।
ਹੁਣ ਉਦਮ ਭੱਜ ਕੇ ਦਿਖਾਊਗਾ।
ਹੈਗਾ ਵੀ ਸਪੋਰਟਸਮੈਨ ਆ ਇਹ ਮੁੰਡਾ। ਆ ਜੀ, ਸਪੀਡ ਬਹੁਤ ਜ਼ਿਆਦਾ ਆ। ਤੇ ਆਪਾਂ
ਇਹਦਾ ਪੱਥਰ ਪਾੜ ਦਿੰਦੇ ਨੇ ਬਾਈ। ਆ ਬੰਦੇ ਡੂੜਾ। ਉਦਮ ਬਹੁਤ ਹਿੰਮਤੀ ਆ ਬੰਦਾ।
ਆਹ, ਉਹ ਲੈ ਲੈ ਹੋਣਗੇ।
ਸਾਡੇ ਤਾਂ ਬੁੱਢੇ ਸਰੀਰ ਨੇ, ਉਦਮ।
ਸਹੀ ਗੱਲ ਆ। ਹੁਣ ਆਪਣਾ ਮੈਂ ਹੈਗਾ 35 36 ਸਾਲ ਦਾ ਹੋ ਗਿਆ ਹੋਊਂਗਾ।
ਮੈਂ 40 ਦਾ ਹੋ ਗਿਆ ਜੀ।
ਚਲੋ ਮੈਂ ਲੱਗਦਾ ਨਹੀਂ ਹੈਗਾ, ਚਲੋ ਮੈਂ 25 ਕਿਤੇ ਜ਼ਿਆਦਾ ਕਹਿ ਗਿਆ। ਕਦੇ ਤੂੰ ਵੀ ਮੇਰੇ ਤੋਂ ਸਾਲ ਕੁ ਛੋਟਾ ਹੀ ਆ। ਹਾਂ, ਤੁਸੀਂ ਹੋ ਗਏ ਹੋ ਨਾ 40 ਸਾਲ ਦੇ।
ਮੈਂ 40 ਦਾ ਜੀ। ਉਹ ਨਾਟਕ ਹੈ, ਨਾਟਕ ਹੈ।
ਆ ਉਦਮ ਮੇਰਾ ਸਾਲ ਕੁ ਵੱਡਾ ਹੋਊਗਾ ਮੇਰੇ ਤੋਂ ਉਦਮ ਵੀ।
20 22 ਸਾਲਾਂ ਦਾ ਉਮਰ। ਕੋਈ ਨਹੀਂ, ਉਹ ਤਾਂ ਜਦੋਂ ਅਸੀਂ ਪਹਿਲੀ ਵਾਰੀ ਆਏ ਸੀ, ਅਸੀਂ 22 ਸਾਲ ਦੇ ਹੀ ਹਾਂ। ਜਿਹੜਾ ਜੋ 18 ਸਾਲ ਹੋ ਗਏ ਆਏ ਨਹੀਂ ਹੈਗੇ ਬਾਈ, ਕੋਈ ਚੱਕਰ ਨਹੀਂ, ਹਿੰਮਤ ਰੱਖ।
ਤੇਰੇ ਚ ਹੌਸਲੇ ਨੇ ਘੋੜੇ।
ਗੁਰਤੇਜ, ਤੇਰੇ ਚ ਵੀ ਹੌਸਲੇ ਹੀ ਨੇ। ਆ ਮਾਤਾ ਹੁਣੀ ਨੇ ਨਾਲ ਆਪਣੇ ਜਥੇ ਦੇ, ਇਹ ਵੀ ਦੇਖ ਲਓ ਪੈਦਲ ਚੱਲ ਰਹੇ ਨੇ। ਨਹੀਂ ਇੱਥੇ ਦੇਖਿਆ ਜਵਾਨ ਮੁੰਡੇ ਵੀ ਟਾਟਾ ਸੂਮੋ ਦੇ ਵਿੱਚ ਬੈਠ ਬੈਠ ਜਾ ਰਹੇ ਨੇ, ਪਰ ਆਹ ਹੁੰਦੇ ਅਸਲੀ ਹੌਸਲੇ। ਸਾਨੂੰ ਵੀ ਐਨਰਜੀ ਆ ਰਹੀ ਹੈ ਸਾਡੇ 'ਚ ਵੀ ਇਹਨਾਂ ਨੂੰ ਦੇਖ ਕੇ ਕਿ ਵੀ ਜਦੋਂ ਬਜ਼ੁਰਗ ਜਾ ਸਕਦੇ ਆ ਤਾਂ ਅਸੀਂ ਕਿਉਂ ਨਹੀਂ। ਬਾਕੀ ਪਰਮਾਤਮਾ ਨੇ ਮਿਹਰ ਕਰਨੀ ਆ, ਲੈ ਕੇ ਪਰਮਾਤਮਾ ਨੇ ਜਾਣਾ ਹੁੰਦਾ, ਪਰ ਸਾਨੂੰ ਮੋਟੀਵੇਸ਼ਨ ਬਹੁਤ ਮਿਲੀ ਇਹਨਾਂ ਤੋਂ, ਵਧੀਆ ਲੱਗਿਆ ਸਾਨੂੰ।
ਹੁਣ ਤਾਂ ਹੌਸਲਾ ਹੋ ਗਿਆ ਬਸ। ਉਦਮ।
ਕੱਲ ਅੱਛਾ ਆ ਜਾਂਦਾ ਓਏ ਨੁਕਰੇ ਹੀ ਬੈਠੀ ਫੜੀ ਇਹਨੂੰ।
ਵਾਰੀ ਵਾਰੀ ਬਹਿ ਜਾਓ, ਚੱਲ ਫਿਰ ਫੜ ਲਓ, ਫਿਰ ਐਂ ਕਰੋ ਲਗਰ ਤੇ ਜਿੰਦਾ ਫੜਾ ਸੋਟੀ।
ਹਜੇ ਤਾਂ ਉਹ ਦੂਜੇ ਲੋੜ ਪੈ ਜੇ ਬਾਬੇ ਦੀ ਤੇ ਕਿਰਪਾ ਹੀ ਹਾਂ।
ਫੜਨ ਲੱਗਿਆ, ਉਹ ਫੜਾ ਦੇ ਸੋਟੀ ਪਰਲੀ। ਹੈ। ਵੈਸੇ ਕੰਮ ਹੋਊਗਾ ਤੁਹਾਡੇ, ਮੈਂ ਕਹਿੰਦਾ
ਆ ਕਿਤੇ ਲੈ ਚੱਲਦੇ ਵੀਰੇ।
ਵੇਖੀ ਵੀਰ।
ਟੱਕਰ ਮਾਰੇ। ਚੱਲ ਠੀਕ ਹੈ।
ਕਿੰਨੀ ਸੋਹਣੀ ਧੁੱਪ ਹੈ ਦੇਖ ਓਏ। 4 ਕਿਲੋਮੀਟਰ ਤੇ ਆ ਕੇ ਪਿੰਡ ਆਉਂਦਾ ਪੁਲਨਾ। ਇੱਥੇ ਤੱਕ ਚੱਲਦੀਆਂ ਨੇ ਗੱਡੀਆਂ ਨੇ ਜਿਹੜੀਆਂ ਵੀ ਜੋ ਗੱਡੀਆਂ ਚੱਲਦੀਆਂ ਨੇ, ਤੇ ਉਹ ਇੱਥੇ ਆ ਕੇ ਖੜ ਜਾਂਦੀਆਂ ਨੇ। ਇਸ ਤੋਂ ਬਾਅਦ ਫਿਰ ਟਰੈਕ ਸ਼ੁਰੂ ਹੁੰਦਾ ਹੈ, ਬਟ ਅਸੀਂ ਤਾਂ ਗੋਬਿੰਦ ਘਾਟ ਤੋਂ ਸ਼ੁਰੂ ਕੀਤਾ ਹੋਇਆ ਟਰੈਕ ਆ। ਚਾਰ ਜਣੇ ਸੀਗੇ ਅਸੀਂ, ਬਾਕੀ ਲਗਭਗ ਸਾਰੀ ਸੰਗਤ ਹੀ ਇੱਥੋਂ ਗੱਡੀਆਂ ਦੇ ਵਿੱਚ ਆਉਂਦੀ ਆ ਤੇ ਫਿਰ ਅੱਗੇ ਇੱਥੋਂ ਅਸਲੀ ਟਰੈਕ ਸਟਾਰਟ ਹੋ ਜਾਂਦਾ।
ਨਾ ਮੁੰਡਿਆਂ ਨੂੰ ਫੋਨ ਕਰੋਗੇ ਫਿਰ ਬਹਿ ਗਏ।
ਪੈਦਲ ਯਾਤਰਾ ਸ਼ੁਰੂ ਹੋਈ ਹੋਈ ਹੈ। ਆਪਣੇ ਨਾਲ ਦੇ ਤਿੰਨ ਹੋ ਸਕਦਾ ਅੱਗੇ ਹੁਣ, ਹੋ ਸਕਦਾ ਪਿੱਛੇ ਬੈਠੇ ਹੋਣ।
ਪਿੱਛੇ ਬੈਠੇ, ਸੋਮੂ ਤੇ ਆਏ ਨੇ 4 ਕਿਲੋਮੀਟਰ।
ਕੋਈ ਪਤਾ ਨਹੀਂ ਬੈਠੇ ਹੋਣ। ਪਰ ਉਹਨਾਂ ਦਾ ਹੈਗੇ ਜਿਹੜੇ ਸੋਮੂ ਤੇ ਨਹੀਂ ਨਾ ਪਤਾ ਪਿੱਛੇ ਬੈਠੇ ਹੋਣ।
ਤੇ ਦਮ ਲੈਣ ਲੱਗ ਪਏ।
ਹਾਂ, ਹੁਣ ਸੰਗਤ ਦੇ ਨਾਲ ਨਾਲ ਇੱਥੋਂ ਜਾ ਰਹੇ ਸੀਗੇ। ਪੈਦਲ ਯਾਤਰਾ ਦੇ ਵਿੱਚ ਇਹ ਹੋ ਜਾਂਦਾ, ਤੁਹਾਡੇ ਨਾਲ ਦੇ ਕੋਈ ਸਾਥੀ ਪਿੱਛੇ ਹੋ ਜਾਂਦੇ, ਅੱਗੇ ਪਿੱਛੇ ਹੋ ਜਾਂਦੇ ਆ। ਇਹ ਹੁਣ ਅਸੀਂ ਆ, ਹੁਣ ਅਸੀਂ ਪਤਾ ਨਹੀਂ ਅੱਗੇ ਅੱਗੇ ਪਿੱਛੇ ਆ, ਸਾਨੂੰ ਖੁਦ ਨੂੰ ਨਹੀਂ ਪਤਾ। ਗੁਰਤੇਜ, ਹੁਣ ਤਾਂ ਢਲਾਣ ਬਹੁਤ ਆ ਗਈ ਹਨਾ, ਕਾਫੀ ਢਲਾਣ ਹੈ। ਪਹਿਲਾਂ ਚੜਾਈ ਦੇ ਸੀਗੇ।
ਹੁਣ ਥਕਾਵਟ ਦੂਰ ਹੋਈ ਹੈ।
ਥਕਾਵਟ ਦੂਰ ਦੀ ਹੋ ਗਈ ਹੁਣ। ਹੁਣ ਆਪਾਂ ਵੈਸੇ ਵੀ ਵਧੀਆ ਵਾਰਮ ਅਪ ਹੋ ਗਿਆ ਸਰੀਰ।
ਹਾਂ, ਜੇ ਵਾਰਮ ਜੇ ਖੜ ਕੇ ਫੇਰ।
ਖੜ ਕੇ ਫਿਰ ਢਿੱਲਾ ਪੈ ਜਾ ਦੇ, ਐ ਨਹੀਂ ਪਤਾ ਡੰਡ ਮਾਰ ਕੇ ਜਾਵੇ ਉਦੋਂ।
ਡੰਡ ਵੀ ਮਾਰੂ।
ਮਾਰੂਗਾ ਡੰਡ ਇਹ ਹੈ ਉਦੋਂ, ਡੰਡ ਵੀ ਮਾਰ ਕੇ ਜਾਏਗਾ। ਚਲੋ, ਇੰਨੀ ਕੁ ਐਨਰਜੀ ਦੀ ਲੋੜ ਵੀ ਸੀਗੀ। ਰਸਤੇ ਦੇ ਵਿੱਚ ਜਗ੍ਹਾ ਜਗ੍ਹਾ ਤੇ ਸ਼ਾਪਸ ਨੇ।
ਅੱਗੇ ਵੀਰ ਜੀ। ਖੜੀਆਂ ਇੱਥੇ।
ਗੁਰਤੇਜ, ਦੋ ਡੰਡੇ, ਦੋ ਡੰਡੇ ਲੈ ਕੇ ਜਾ ਰਹੇ ਵੀਰੇ ਤੂੰ?
ਇੱਕ ਤੁਹਾਡੇ ਵਾਲਾ ਹੈਗਾ।
ਲਗਭਗ ਹੁਣ ਗੋਬਿੰਦਘਾਟ ਤੋਂ ਬਈ ਆ ਗਏ ਹੋਵਾਂਗੇ ਆਪਾਂ 7 ਕਿਲੋਮੀਟਰ ਜਾਂ 8?
8 ਵਾਂਗੂ ਆ ਚਲੇ।
8 ਕਿਲੋਮੀਟਰ ਨਾ। ਬਸ ਫਿਰ ਤਾਂ 5-4 ਕਿਲੋਮੀਟਰ ਰਹਿ ਗਿਆ ਹੋਣਾ ਹੋਰ।
ਮੈਡੀਕਲ ਕੈਂਪ 8 ਕਿਲੋਮੀਟਰ ਤੇ ਹੈ ਜੀ।
ਠੀਕ, ਅੱਛਾ, ਜਿਹੜਾ ਮੈਡੀਕਲ ਕੈਂਪ।
7.5 ਕਿਲੋਮੀਟਰ ਆ ਚੁੱਕੇ ਹਾਂ।
ਇੱਥੇ ਮਸਾਜ ਵੀ ਕਰਦੇ ਆ, ਫ੍ਰੀ ਸੇਵਾ ਇੱਥੇ ਮੈਡੀਕਲ ਦੀ। ਤੇ ਬਸ ਹੁਣ ਆਪਣਾ ਲਗਭਗ 1.5-2 ਘੰਟੇ ਹੋਰ, 1.5-2 ਘੰਟਿਆਂ 'ਚ ਪਹੁੰਚ ਜਾਵਾਂਗੇ ਗੋਬਿੰਦ ਧਾਮ।
ਥੋੜੀ ਰਹਿ ਗਿਆ ਹੁਣ।
ਵਾਹਿਗੁਰੂ ਨੇ ਬੜੀ ਕਿਰਪਾ ਕਰੀ ਹੋਈ ਹੈ, ਕੋਈ ਜ਼ਿਆਦਾ ਥਕਾਵਟ ਨਹੀਂ ਹੋਈ।
ਗਰਮੀ ਜ਼ਰੂਰ ਹੈ।
ਹਾਂ, ਗਰਮੀ ਤਾਂ ਫਿਰ ਆ ਹੀ ਜਾਂਦੀ ਹੈ ਮਾੜੀ ਮੋਟੀ, ਹੁਣ ਤੁਰਦੇ ਆ, ਇੰਨਾ ਕੁ ਤਾਂ ਬਣਦਾ ਵੀ ਹੈ ਯਾਰ। ਕਿਤੇ ਚੜ੍ਹਾਈ ਆ ਰਹੀ ਆ। ਇੱਥੇ ਥੋੜਾ ਜਿਹਾ ਹੋ ਜਾਂਦਾ ਨਾ, ਜ਼ੋਰ ਲੱਗ ਜਾਂਦਾ। ਜਦੋਂ ਨੀਚੇ ਨੂੰ ਜਾਈਦਾ ਫਿਰ ਰਿਲੈਕਸੇਸ਼ਨ ਮਿਲ ਜਾਂਦੀ ਆ।
ਇੱਥੇ 4x4 ਲਾਉਣਾ ਪੈਂਦਾ, 4x4 ਲਾਉਣਾ ਪੈਂਦਾ।
ਐਂ ਵੀ ਚੱਲ ਮੁੰਡੇ ਅਸੀਂ ਯੰਗ ਆ, ਚਲੋ ਹੈਗੇ ਥੋੜੀ ਏਜ ਦੇ ਹੈਗੇ ਆ।
ਇੱਕ ਤਾਂ ਵਿੱਚ ਬਜ਼ੁਰਗ, ਇੱਕ ਤਾਂ ਵਿੱਚ ਬਜ਼ੁਰਗ ਵੀ ਜ਼ਰੂਰੀ। ਸਾਡਾ ਓਲਡ ਸਾਡਾ ਓਲਡ ਸਕੂਲ ਹੈ।
ਸਾਡਾ ਸਾਥ ਸਾਥ ਪੂਰਾ ਦੇ ਰਹੇ ਨੇ। ਇਹਨਾਂ ਦੇ ਹੌਸਲੇ ਨਾਲ ਹੀ ਅਸੀਂ ਤੁਰੇ ਜਾਂਦੇ ਆ, ਨਹੀਂ ਸਾਨੂੰ ਸ਼ਰਮ ਆਉਣ ਲੱਗ ਜਾਂਦੀ ਹੈ ਫਿਰ ਵੀ ਜੇ ਖੜਦੇ ਆ ਅਸੀਂ।
ਜਵਾਕਾਂ ਨੂੰ ਰਾਹ ਵਿਖਾਉਣ ਹੋਵੇ, ਇੱਕ ਤਾਂ ਸਿਆਣਾ ਬੰਦਾ ਵੀ ਨਾਲ ਚਾਹੀਦਾ।
ਨਹੀਂ ਚਾਹੀਦਾ ਕੋਈ, ਸਹੀ ਗੱਲ ਆ, ਚਾਹੀਦਾ।
ਸਿਆਣਾ ਯਾ ਹਮੇਸ਼ਾ ਹੀ।
ਹਾਂਜੀ, ਅਸੀਂ ਪਹੁੰਚ ਚੁੱਕੇ ਨੇ। ਇੱਥੇ ਫ੍ਰੀ ਮੈਡੀਕਲ ਕੈਂਪ ਤੇ ਮਸਾਜ ਕੀਤੀ ਜਾਂਦੀ ਹੈ। ਹੁਣ ਇੱਥੋਂ ਗੋਬਿੰਦਘਾਟ ਸਿਰਫ 4 ਕਿਲੋਮੀਟਰ ਰਹਿ ਗਿਆ।
ਗੋਬਿੰਦ ਧਾਮ ਇੱਥੋਂ ਰਹਿ ਗਿਆ ਹੋਣਾ ਲਗਭਗ 4 ਕਿਲੋਮੀਟਰ। ਆਹ ਰਸਤਾ ਜਾ ਰਿਹਾ ਆ, ਪਿੱਛੇ ਕੈਂਪ ਆ ਜਾਂਦਾ ਇੱਧਰ ਪਿੱਛੇ ਦੀ ਸਾਈਡ, ਜਿਹੜਾ ਕਿ ਪਾਤੜਾਂ, ਪਟਿਆਲਾ, ਸਮਾਣਾ, ਸ਼੍ਰੀ ਫਤਿਹਗੜ੍ਹ ਸਾਹਿਬ ਵਾਲਿਆਂ ਨੇ ਕੈਂਪ ਲਗਾਇਆ ਹੋਇਆ। ਫ੍ਰੀ ਮੈਡੀਕਲ ਕੈਂਪ ਹੈ, ਮਾਲਿਸ਼ ਦੀ ਸੇਵਾ, ਲੰਗਰ ਦੀ ਸੇਵਾ ਚੱਲ ਰਹੀ ਆ ਉੱਥੇ। ਤੇ ਆ ਵਿਊ ਚੈੱਕ ਕਰੋ ਜੀ, ਕਿੰਨਾ ਸੋਹਣਾ ਵਿਊ ਆ। ਉਹ ਉੱਪਰੋਂ ਝਰਨਾ ਆ ਰਿਹਾ, ਛੋਟੀ ਜਿਹੀ ਨਦੀ ਵੀ ਕਹਿ ਸਕਦੇ ਹਾਂ। ਚੱਲੀਏ ਬਾਈ ਕਰਤੇ?
ਚਲੋ ਜੀ, ਚਲੋ।
ਸੰਗਤ ਸਾਡੇ ਵਾਲੇ ਤਾਂ ਅੱਗੇ ਚਲੇ ਗਏ। ਚਲੋ ਪਾਈਏ ਚਾਲੇ ਜੀ। ਆਹ ਪੁਲ ਇੱਥੇ ਨਵਾਂ ਬਣਿਆ, ਇਹ ਨਵਾਂ ਰਸਤਾ ਬਣਿਆ। ਆਹ ਫੋਟੋ ਸ਼ੂਟ ਚੱਲ ਰਿਹਾ ਇੱਥੇ ਹੁਣ।
ਪਤਾ ਨਹੀਂ ਪੈਂਦੀ, ਫੇਰ ਤਾਂ ਨਹੀਂ ਪੈਂਦੀ, ਗਾੜੀ ਤਾਂ ਨਹੀਂ ਆਉਂਦੀ।
ਪਿੱਛੇ ਦੋ ਰਸਤੇ ਜਾਂਦੇ ਆ ਪਿੱਛੋਂ, ਮੈਡੀਕਲ ਕੈਂਪ ਤੋਂ ਪਿੱਛੋਂ ਜਿਹੜੇ ਆ ਉੱਥੇ ਦੋ ਰਸਤੇ ਪਾੜਦੇ ਆ। ਇਹ ਰਸਤਾ ਜਿਹੜਾ ਇਹ ਨਵਾਂ ਰਸਤਾ, ਇਹ ਬਣਿਆ ਪੁਲ ਨਵਾਂ। ਉਹ ਰਸਤੇ ਜਾਣਾ ਹੈ ਗੋਬਿੰਦ ਧਾਮ ਨੂੰ। ਇੱਥੇ ਆ ਕੇ ਥੋੜੀ ਚੜ੍ਹਾਈ ਹੁਣ ਵੱਧ ਆ ਗਈ, ਚੜ੍ਹਾਈ ਕਾਫੀ ਆ ਗਈ, ਤਾਂ ਥੋੜਾ ਆਰਾਮ ਲੈ ਰਹੇ ਨੇ ਯੰਗਸਟਰਸ। We both are youngsters. ਇਹ ਨਹੀਂ ਹੈਗੇ।
ਓਲਡ ਮੈਨ।
ਮੈਂ ਕਿਹਾ ਤੁਸੀਂ ਦੋਨੋਂ ਯੰਗਸਟਰਸ ਹੋ। ਇਹਦਾ ਦੇਖੀ।
ਬੈਚਲਰ ਨੇ ਮੁੰਡੇ ਦੋਨੇ।
ਪਰ ਹੈਗੇ ਵੀ ਬੈਚਲਰ ਨੇ।
ਹੈਗੇ ਵੀ ਬੈਚਲਰ।
ਨਾ ਬੈਚਲਰ ਨਾ ਕਹਿ, ਛੜੇ ਕਹਿ। ਫਾਈਨਲੀ ਪਹੁੰਚ ਗਏ ਸੀਗੇ ਗੁਰਦੁਆਰਾ ਗੁਰੂ ਧਾਮ। ਆ ਥੋੜਾ ਅੱਗੇ ਆ। ਟਾਈਮ ਕਿੰਨਾ ਹੋ ਗਿਆ? ਟਾਈਮ ਲਗਭਗ ਹੋ ਗਿਆ 11 ਵਜੇ, 11 ਵੱਜ ਕੇ 10 ਮਿੰਟ। 6:15 ਚੱਲੇ ਸੀਗੇ, ਹੌਲੀ ਹੌਲੀ ਆਉਂਦੇ ਆਉਂਦੇ ਇੰਨਾ ਕੁ ਟਾਈਮ ਹੋ ਗਿਆ।
ਠੀਕ ਸੀ ਨਾ? ਸਹੀ ਰਿਹਾ ਵੀਰੇ।
ਬਹੁਤ ਵਧੀਆ ਵੀਰੇ, ਬਹੁਤ ਵਧੀਆ ਜੀ। ਪਰਮਾਤਮਾ ਨੇ ਆਪ ਹੱਥ ਫੜ ਕੇ ਚੜਾਇਆ ਜੀ, ਕਿਰਪਾ ਹੋ ਗਈ ਪੂਰੀ।
ਹਾਂ ਬਿਲਕੁਲ, ਬਸ ਪਰਮਾਤਮਾ ਹੀ ਆ ਉਹੀ ਚੜਾਉਣ ਵਾਲਾ, ਬਸ ਇਦਾਂ ਹੀ ਕਿਰਪਾ ਕਰਦੇ ਬਾਬਾ, ਵਧੀਆ ਦਰਸ਼ਨ ਮੇਲੇ ਹੋਣ।
ਹਾਂ, ਕੱਲ੍ਹ ਵੀ ਮਾਲਕ ਇਸ ਤਰ੍ਹਾਂ ਕਿਰਪਾ ਕਰੇ ਜੀ।
ਮੌਸਮ ਠੀਕ ਹੈ ਇੱਥੇ, ਤੇ ਜਿੱਦਾਂ ਕਹਿ ਰਹੇ ਸੀ ਬਾਰਿਸ਼ ਵਗੈਰਾ, ਬਾਕੀ ਵੈਦਰ ਦਾ ਪਤਾ ਵੀ ਨਹੀਂ ਲੱਗਦਾ ਇੱਥੇ, ਹਿੱਲੀ ਏਰੀਆ ਕਰਕੇ ਕੁਛ ਨਹੀਂ ਪਤਾ ਲੱਗਦਾ ਵੈਦਰ ਕਦੋਂ ਚੇਂਜ ਹੋ ਜਾਂਦਾ। ਬਟ ਫਿਲਹਾਲ ਬਹੁਤ ਧੁੱਪ ਚੜੀ ਹੋਈ ਆ, ਠੀਕ ਹੈ ਮੌਸਮ।
ਮੌਸਮ ਬਹੁਤ ਸੋਹਣਾ।
ਹੈਲੀਕਾਪਟਰ ਵੈਸੇ ਇੱਥੇ ਤਾਂ ਨਹੀਂ ਆਉਣਾ ਉਦੋਂ, ਮੈਂ ਵੀਡੀਓ ਬਣਾਉਣਾ ਪਿਆ ਵੀਰੇ, ਤੇਰਾ ਹੈਲੀਕਾਪਟਰ ਦਿਖਾਉਣੇ ਪਏ ਆ।
ਉਧਰ ਨੂੰ ਆ ਹੈਲੀਪੈਡ ਕੰਨੀ ਮਾੜਾ ਆ।
ਇਹ ਆਹ ਐ ਨਹੀਂ ਪਤਾ ਡੰਡ ਲਾਊਗਾ, ਡੰਡ ਲਾ ਦੇ 10 ਡੰਡ ਹੁਣ
ਡੰਡ ਲਾ ਇੱਥੇ ਉਧਰ, ਤੇਰੇ ਚ ਹੌਸਲੇ ਨੇ ਪੁੱਤਰ ਓਏ, ਲਾ ਦੇ ਦੱਸ ਤੂੰ।
ਤੂੰ ਲਾ ਸਕਦਾ। ਬਸ ਕਿੰਨੇ ਡੰਡ ਹੋ ਗਏ? ਆਹ ਹੈਲੀਪੈਡ ਹੈ ਜੀ ਉੱਪਰੋਂ ਇੱਥੇ ਗੋਬਿੰਦ ਘਾਟ ਤੋਂ ਗੋਬਿੰਦ ਧਾਮ ਦਾ ਇਹ ਤਾਂ ਪੂਰਾ 600 ਮੀਟਰ ਰਹਿ ਜਾਂਦਾ ਗੁਰਦੁਆਰਾ ਸਾਹਿਬ ਹੈ ਜਿਹੜਾ ਗੋਬਿੰਦ ਧਾਮ ਦਾ। ਤੇ ਅਸੀਂ ਵੀ ਬਸ ਹੁਣ ਪਹੁੰਚ ਜਾਣਾ, 10-15 ਮਿੰਟ ਹੋਰ। ਆ ਥੋੜ੍ਹੀ ਜਿਹੀ ਬਰਫ਼ ਪਈ ਹੋਈ ਆ ਨੀਚੇ।
ਖਿੱਚਦਾ ਬਾਈ।
ਪਹੁੰਚ ਗਏ ਸੀਗੇ ਜੀ ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਗੋਬਿੰਦ ਧਾਮ, ਤੁਸੀਂ ਵੀ ਦਰਸ਼ਨ ਕਰ ਲਓ। ਲਾਓ ਜੀ ਜੈਕਾਰਾ ਫਿਰ ਸੰਗਤ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਉਹ ਚੋਬਰ ਸਾਡੇ ਪਹਿਲਾਂ ਪਹੁੰਚੇ ਹੋਏ ਨੇ ਜੀ।
ਆ ਵੀ ਖੜੀ ਆ ਸੰਗਤ,
ਠੀਕ ਆ,
ਆ ਪਹੁੰਚੀ ਹੋਈ ਆ ਸੰਗਤ। ਵਧੀਆ ਰਿਹਾ ਬਾਈ, ਸੈੱਟ
ਆ ਗਏ।
ਐਨ ਫੁੱਲ ਬਈ, 4 ਘੰਟਿਆਂ ਦੇ ਵਿੱਚ ਵਿੱਚ।
ਰਹੇ ਜਾਵਾਂ, ਬਹੁਤ ਵਧੀਆ ਰਿਹਾ।
ਵਧੀਆ ਕਮਰਾ।
ਰੂਮ ਗਿਆ ਲੈਣਾ ਬਾਬਾ।
ਐਨ।